ਗੁਰਜੀਤ ਦੇ ਠਿਕਾਣੇ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। Chandigarh ਦੀ ਉਹਨਾਂ ਦੀ ਰਿਹਾਇਸ਼, ਉਹਨਾਂ ਦੇ ਦਫ਼ਤਰ ਦੇ ਉੱਤੇ ਛਾਪੇਮਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਸੂਤਰਾਂ ਮੁਤਾਬਕ ਕਿ ਸੀਬੀਆਈ ਦੀ ਟੀਮ ਇੱਥੇ ਰੇਡ ਕਰਨ ਦੇ ਲਈ ਪੁੱਜੀ ਹੈ। ਫਲੈਟ ਨੰਬਰ ਤਰਵੰਜਾ ਦੇ ਵਿੱਚ ਰੇਡ ਹੋਈ ਹੈ, ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਰੇਡ ਦੱਸੀ ਜਾ ਰਹੀ ਹੈ। ਲਗਭਗ ਤਿੰਨ ਠਿਕਾਣਿਆਂ ਦੇ ਉੱਤੇ ਰੇਡ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਸੈੱਲ ਕੰਪਨੀਆਂ ਦੇ ਸਬੰਧ ਦੇ ਵਿੱਚ ਇਹ ਛਾਪੇਮਾਰੀ ਹੋਈ ਦੱਸੀ ਜਾ ਰਹੀ ਹੈ। ਰਾਣਾ ਗੁਰਜੀਤ ਕਾਂਗਰਸ ਦੇ ਸੀਨੀਅਰ ਨੇਤਾ ਨੇ, ਤਾਂ ਉਹਨਾਂ ਦੇ ਠਿਕਾਣੇ ਦੇ ਉੱਤੇ ਹੁਣ ਰੇਡ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਵਿੱਚ ਜਾਣਕਾਰੀ ਇਹੀ ਸਾਹਮਣੇ ਆ ਰਹੀ ਹੈ ਕਿ ਤਿੰਨ ਠਿਕਾਣੇ ਦੇ ਉੱਤੇ ਰੇਡ ਹੋਈ ਹੈ। ਤਾਂ ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦੇ Chandigarh ਵਿਚਲੇ ਘਰ ਦੇ ਉੱਤੇ ਰੇਡ ਹੋਈ ਹੈ, ਨਾਲ ਹੀ ਉਹਨਾਂ ਦੇ ਦਫ਼ਤਰ ਉੱਤੇ ਰੇਡ ਹੋਈ ਹੈ। ਤਾਂ ਦੱਸਿਆ ਜਾ ਰਿਹਾ ਕਿ ਕੁੱਲ ਤਿੰਨ ਠਿਕਾਣੇ ਦੇ ਉੱਤੇ ਇਹ ਰੇਡ ਜੋ ਹੈ ਉਹ ਕੀਤੀ ਗਈ ਹੈ। ਤਾਂ ਰਾਣਾ ਗੁਰਜੀਤ ਅਕਸਰ ਆਪਣੇ ਬਿਆਨਾਂ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ, ਕਾਂਗਰਸ ਦੇ ਉਹ ਸੀਨੀਅਰ ਨੇਤਾ ਵੀ ਨੇ। ਤਾਂ ਰਾਣਾ ਗੁਰਜੀਤ ਦੇ ਠਿਕਾਣੇ ਦੇ ਉੱਤੇ ਹੁਣ ਰੇਡ ਕੀਤੀ ਗਈ ਹੈ। ਤਾਂ ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਾਡੇ ਨਾਲ ਜੁੜ ਚੁੱਕੇ ਨੇ। ਸੁਮਿਤ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਰਾਣਾ ਗੁਰਜੀਤ ਦੇ ਘਰ ਦੇ ਉੱਤੇ ਛਾਪੇਮਾਰੀ ਹੋਈ ਹੈ, ਕਿਹੜੀਆਂ ਟੀਮਾਂ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ?
ਦੇਖੋ ਮਤਲਬ ਸੈਕਟਰ ਤਿੰਨ ਖੜੇ ਆਗੇ ਤੇ ਜੇ ਕਹੀਏ ਕਿ ਆਸੇ-ਪਾਸੇ ਉਰੇ ਪੰਜਾਬ ਤੇ ਹਰਿਆਣੇ ਦੇ ਐਮਐਲਏ ਤੇ ਮਿਨਿਸਟਰਸ ਦੇ ਜਿਹੜੇ ਉਰੇ ਫਲੈਟ ਤੇ ਕੋਠੀਆਂ ਨੇਗੀਆਂ। ਪਿੱਛੇ ਤੁਹਾਨੂੰ ਦਿਖਾ ਦਾਂ ਮੈਂ, ਇਹ ਰਾਣਾ ਗੁਰਜੀਤ ਵਾਲਾ ਫਲੈਟ ਹੈ। ਦੋ ਗੱਡੀਆਂ ਨੇ ਜਿਹੜੀਆਂ ਇਹ ਰੇਡ ਟੀਮਾਂ ਦੇ ਨਾਲ ਆਈਆਂ ਨੇ। ਤੜਕ ਸਵੇਰ ਖਬਰ ਇਹ ਆਈ ਸੀ ਕਿ ਸੀਬੀਆਈ ਦੀ ਰੇਡ ਹੋਈ ਆ। ਹਾਲਾਂਕਿ ਕਿਉਂਕਿ ਸਭ ਤੋਂ ਵੱਡਾ ਸਮੱਸਿਆ ਇਹ ਰੇਡਾਂ ਦੀਆਂ ਇਹ ਰਹਿੰਦੀ ਹੈ ਕਿ ਜਾਣਕਾਰੀ, ਕਿਉਂਕਿ ਏਜੰਸੀਆਂ ਦੀ ਆਪਦੀ ਮਜਬੂਰੀਆਂ ਹੁੰਦੀਆਂ ਨੇ ਵੀ ਉਹ ਨਹੀਂ ਦੱਸਦੇ ਹੈਗੇ ਕਿ ਰੇਡ ਸੀਬੀਆਈ ਦੀ ਹੋਈ ਹੈ, ਈਡੀ ਦੀ ਹੋਈ ਹੈ, ਇਨਕਮ ਟੈਕਸ ਦੀ ਹੋਈ ਹੈ। ਕਿਉਂਕਿ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਇਨਕਮ ਟੈਕਸ ਦੀ ਰੇਡ ਹੋਈ ਹੈ। ਹਾਲਾਂਕਿ ਇਹ ਥੋੜੇ ਸਮੇਂ ਬਾਅਦ ਸਪਸ਼ਟ ਹੋ ਜਾਊਗਾ, ਪਰ ਇਹ ਜ਼ਰੂਰ ਹੈ ਵੀ ਜਿਸ ਤਰ੍ਹਾਂ ਦੇ ਨਾਲ ਏਜੰਸੀਆਂ ਸਵੇਰੀ ਤੜਕ ਸਵੇਰ ਪਹੁੰਚੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਹੁਣ ਦੇਖ ਰਹੇ ਹੋਗੇ ਕਿ ਜਿਹੜੇ ਜਵਾਨ ਨੇ ਸੈਂਟਰ ਫੋਰਸਿਸ ਦੇ ਉਹ ਵੀ ਮੌਜੂਦ ਹੈਗੇ ਨੇਗੇ। ਤੇ ਜਿਹੜੀਆਂ Chandigarh ਦੇ ਵਿੱਚ ਰਿਹਾਇਸ਼ ਸੈਕਟਰ ਚਾਰ ਦੇ ਵਿੱਚ ਵੀ, ਕਿਉਂਕਿ ਰਾਣਾ ਗੁਰਜੀਤ ਹੋਰਾਂ ਦੀ ਹੈਗੀ ਆ, ਵੱਡੇ ਕਾਰੋਬਾਰੀ ਨੇਗੇ ਪੋਲੀਟੀਸ਼ੀਅਨ ਦੇ ਨਾਲ ਨਾਲ, ਤਾਂ ਉਸ ਜਗ੍ਹਾ ਦੇ ਉੱਤੇ ਵੀ ਜਿਹੜੀਆਂ ਟੀਮਾਂ ਨੇ ਉਹ ਪਹੁੰਚੀਆਂ ਨੇ। ਪਰ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਵੀ ਸਭ ਤੋਂ ਪਹਿਲਾਂ ਜਦੋਂ ਰੇਡ ਹੋਈ ਹੈ ਤਾਂ ਉਹ ਇਸੇ ਫਲੈਟ ਦੇ ਉੱਤੇ ਹੋਈ ਹੈ। ਉਹਨਾਂ ਦੇ ਸੈਕਟਰ ਤਰਵੰਜਾ ਦਾ ਇਹ ਫਲੈਟ ਹੈ। ਇਹ ਸਾਈਡ ਐਂਟਰੀ ਰਹਿ ਜਾਂਦੀ ਹੈ, ਇਹਦੀ ਬੈਕ ਸਾਈਡ ਵੀ ਜਿਹੜਾ ਇੱਕ ਰਸਤਾ ਹੈਗਾ ਜਿੱਥੇ ਆਫਿਸ ਚੱਲਦਾ ਰਾਣਾ ਗੁਰਜੀਤ ਹੋਰਾਂ ਦਾ। ਤੇ ਕੁਝ ਦਿਨ ਪਹਿਲਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕਰੀ ਸੀ ਇੱਕ ਕਿਸਾਨੀ ਮਸਲਿਆਂ ਨੂੰ ਲੈ ਕੇ। ਬਹੁਤ ਐਕਟਿਵ ਦਿਖਾਈ ਦਿੰਦੇ ਨੇ, ਪਰ ਇਹ ਗੱਲ ਕਹਿ ਸਕਦੇ ਹਾਂ ਵੀ ਹੁਣ ਤੋਂ ਇਹਦੇ ਵਾਸਤੇ ਹਜੇ ਲੱਗਦਾ ਵੀ ਪੁਖਤਾ ਰੂਪ ਦੇ ਵਿੱਚ ਥੋੜਾ ਸਮਾਂ ਹੋਰ ਇੰਤਜ਼ਾਰ ਕਰਨਾ ਪਊਗਾ ਵੀ ਇਹ ਇਨਕਮ ਟੈਕਸ ਹੈ, ਸੀਬੀਆਈ ਹੈ, ਕੀ ਆਖਰਕਾਰ ਮਸਲਾ ਕੀ ਹੈ। ਕਿਉਂਕਿ ਪਹਿਲਾਂ ਜਾਣਕਾਰੀ ਵੀ ਨਿਕਲ ਕੇ ਆਈ ਸੀ ਵੀ ਜਿਵੇਂ ਆਮ ਤੌਰ ਦੇ ਉੱਤੇ ਵੱਡੇ ਕਾਰੋਬਾਰੀਆਂ ਤੇ ਆਰੋਪ ਲੱਗਦੇ ਹੁੰਦੇ ਨੇ ਵੀ ਸ਼ੈਲ ਕੰਪਨੀਆਂ ਨੂੰ ਲੈ ਕੇ ਨੇ, ਪਰ ਉਹ ਵੀ ਹਜੇ ਮੈਟਰ ਜਿਹੜਾ ਕਲੀਅਰ ਨਹੀਂ ਹੈਗਾ ਵੀ ਐਕਚੁਅਲ ਦੇ ਵਿੱਚ ਆਖਰ ਕਿੰਨਾ ਮਸਲਿਆਂ ਨੂੰ ਲੈ ਕੇ ਹੈ।
ਇਹ ਰੇਡ ਚੱਲ ਰਹੀ ਹੈ। ਪਰ ਇੰਨਾ ਕਿਹਾ ਜਾ ਸਕਦਾ ਵੀ ਜਦੋਂ ਵੀ ਕਿਸੇ ਨਾਮਵਰ ਪੋਲੀਟੀਸ਼ੀਅਨ ਤੇ ਜਿਸ ਤਰ੍ਹਾਂ ਦੇ ਨਾਲ ਰੇਡ ਦੀ ਕੋਈ ਖਬਰ ਆਉਂਦੀ ਆ ਤੇ ਖਾਸ ਤੌਰ ਦੇ ਉੱਤੇ ਸੈਂਟਰਲ ਏਜੰਸੀਆਂ ਦੀ ਉਹਦੇ ਉੱਤੇ ਨਿਗਾਹ ਬਣੀ ਹੋਈ ਹੋਵੇ, ਤਾਂ ਆਪਣੇ ਆਪ ਦੇ ਵਿੱਚ ਕਹਿ ਸਕਦੇ ਹਾਂ ਬੇਹੱਦ ਖਾਸ ਹੋ ਜਾਂਦਾ, ਕਿਉਂਕਿ ਜਿਹੜੀ ਸਵੇਰੀ ਜਾਣਕਾਰੀ ਨਿਕਲਦੀ ਉਹਦੇ ਵਿੱਚ ਤਾਂ ਇਹ ਹੁੰਦਾ ਕਿ ਸੀਬੀਆਈ ਦੀ ਟੀਮ, ਇਹ ਵੀ ਜਾਣਕਾਰੀ ਮਿਲੀ ਸੀ ਵੀ ਜਿਹੜੀ ਟੀਮ ਨੇ ਰੇਡ ਕਰੀ ਹੈਗੀ ਉਹਨਾਂ ਦੇ ਵੱਲੋਂ ਪਹਿਲਾਂ ਗਲਤ ਥਾਂ ਦੇ ਉੱਤੇ ਪਹੁੰਚ ਗਏ ਸੀਗੇ, ਯਾਨੀ ਕਿ ਨਾਲ ਲੱਗਦੀ ਉਰੇ ਕਿਸੇ ਹੋਰ ਫਲੈਟ ਤੇ ਜਾਂ ਰਹਿਣ ਵਾਲੀ ਥਾਂ ਤੇ, ਜਿੱਥੇ ਉਹਨਾਂ ਨੇ ਆਪਦੇ ਆਪ ਨੂੰ ਕਿਹਾ ਸੀ ਵੀ ਸੀਬੀਆਈ ਦੇ ਨੇਗੇ, ਜਿੱਥੋਂ ਇਹ ਗੱਲ ਨਿਕਲੀ। ਯਾਨੀ ਕਿ ਹੁਣ ਜਾਣਕਾਰੀ ਇਹ ਆ ਰਹੀ ਹੈ ਵੀ ਇਹ ਰੇਡ ਹੈ ਜਿਹੜੀ ਉਹ ਇਨਕਮ ਟੈਕਸ ਦੀ ਹੈ। ਭਾਵੇਂ ਜੇ ਕਿਹਾ ਜਾਵੇ ਸੈਂਟਰਲ ਏਜੰਸੀਆਂ, ਕਿਉਂਕਿ ਸੀਬੀਆਈ, ਇਨਕਮ ਟੈਕਸ, ਈਡੀ ਜਦੋਂ ਵੀ ਜਾਂਚ ਕਰਦੀਆਂ ਨੇ ਤਾਂ ਲਾਜ਼ਮੀ ਤੌਰ ਤੇ ਹੁੰਦਾ ਵੀ ਕੋਈ ਨਾ ਕੋਈ ਮਾਮਲਾ ਜਿਹੜਾ ਵੱਡੇ ਤੌਰ ਦੇ ਉੱਤੇ ਜੁੜਿਆ ਹੋਇਆ ਹੋਵੇ, ਉਹਦੇ ਵਿੱਚ ਹੀ ਜਾਂਚ ਏਜੰਸੀਆਂ ਅੱਗੇ ਵਧਦੀਆਂ ਨੇ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਹਜੇ ਵੀ ਸਪਸ਼ਟਤਾ ਨਹੀਂ ਹੈਗੀ ਵੀ ਰੇਡ ਸੀਬੀਆਈ ਨੇ ਕਰੀ ਹੈ, ਇਨਕਮ ਟੈਕਸ ਨੇ ਕਰੀ ਹੈ, ਈਡੀ ਨੇ ਕਰੀ ਹੈ, ਕਿਉਂਕਿ ਤਿੰਨੇ ਰੇਡਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਲਗਭਗ ਲਗਭਗ ਜੇਕਰ ਸਟੇਟ ਇਨਕਮ ਟੈਕਸ ਦੀ ਗੱਲ ਹੋਵੇ ਤਾਂ ਫਿਰ ਭਾਵੇਂ ਜ਼ਰੂਰ ਹੈ, ਪਰ ਜਦੋਂ ਸੈਂਟਰਲ ਐਕਸਾਈਜ਼ ਦੀ ਗੱਲ ਆਉਂਦੀ ਆ ਤਾਂ ਉਦੋਂ ਸੈਂਟਰਲ ਫੋਰਸਿਸ ਉਹਨਾਂ ਦੇ ਨਾਲ ਆਉਂਦੀਆਂ ਨੇ। ਤੇ ਤੁਹਾਨੂੰ ਤਸਵੀਰਾਂ ਇੱਕ ਵਾਰੀ ਫੇਰ ਤੋਂ ਮੈਂ ਦਿਖਾ ਦੇਣਾ, ਜਿਵੇਂ ਤੁਸੀਂ ਦੇਖੋਗੇ ਕਿ ਸੈਂਟਰਲ ਫੋਰਸਿਸ ਦੇ ਜਿਹੜੇ ਜਵਾਨ ਨੇ ਉਹ ਬਿਲਕੁਲ ਐਂਟਰੀ ਕਿਉਂਕਿ ਬੰਦ ਹੈ, ਅੰਦਰ ਤੁਸੀਂ ਜਾ ਨਹੀਂ ਸਕਦੇ, ਤੇ ਉਹ ਨਾਲ ਖੜੇ ਹੋਏ ਹੈਗੇ ਨੇਗੇ। ਤੇ ਦੂਜੇ ਪਾਸੇ ਇਹ ਵੀ ਹੈ ਵੀ ਹੁਣ ਇਹ ਪੂਰਾ ਮੈਟਰ ਹੈ ਕੀ ਆ, ਇਹਦੇ ਉੱਤੇ ਜ਼ਰੂਰ ਨਜ਼ਰ ਬਣੀ ਰਹੂਗੀ ਕਿ ਜਿਉਂ-ਜਿਉਂ ਹੁਣ ਦਿਨ ਅੱਗੇ ਵਧੂਗਾ ਤਾਂ ਉਸ ਹਿਸਾਬ ਦੇ ਨਾਲ ਆਪਾਂ ਇਹ ਕਲੀਅਰਟੀ ਆ ਜਾਊਗੀ ਕਿ ਆਖਰ ਕਿੰਨਾ ਏਜੰਸੀਜ਼ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਮਸਲਾ ਕੀ ਹੈ, ਸਭ ਤੋਂ ਵੱਡੀ ਗੱਲ। ਕਿਉਂਕਿ Chandigarh ਦੇ ਵਿੱਚ ਜੇ ਦੇਖੀਏ ਕਿ ਜਿੰਨੇ ਵੀ ਪੋਲੀਟੀਸ਼ੀਅਨਸ, ਕਾਰੋਬਾਰੀਆਂ ਦੇ ਘਰ ਹੈਗੇ ਨੇ, ਤਾਂ ਤਕਰੀਬਨ ਜਦੋਂ ਵੀ ਅਸੀਂ ਵੱਡੇ ਤੌਰ ਤੇ ਦੇਖਦੇ ਹਾਂ ਤਾਂ ਜਦੋਂ ਇਸ ਤਰ੍ਹਾਂ ਦਾ ਰੇਡ ਦਾ ਕੋਈ ਸਿਲਸਿਲਾ ਹੁੰਦਾ ਤਾਂ ਲਾਜ਼ਮੀ ਜਿਹੀ ਗੱਲ ਹੁੰਦੀ ਹੈ, ਹਰ ਕਿਸੇ ਦੀ ਇਹਦੇ ਉੱਤੇ ਨਿਗਾਹ ਬਣੀ ਹੁੰਦੀ ਹੈ। ਹੁਣ ਜੇ ਮੈਂ ਤੁਹਾਨੂੰ ਨਾਲ ਦਿਖਾਦਾ, ਕਿਉਂਕਿ ਇਹ ਬੇਹੱਦ ਵੀਵੀਆਈਪੀ ਖੇਤਰ ਆ, ਆਸੇ-ਪਾਸੇ ਤੁਸੀਂ ਦੇਖੋ ਇੱਧਰ ਹਰਿਆਣੇ ਦੇ ਫਲੈਟ ਨੇਗੇ ਐਮਐਲਏਜ਼ ਦੇ, ਦੂਜੇ ਪਾਸੇ ਪੰਜਾਬ ਦੇ ਐਮਐਲਏਆਂ ਦੇ ਫਲੈਟ ਹੈਗੇ ਨੇਗੇ, ਕਿਉਂਕਿ ਇਹ ਮਿਕਸਅਪ ਉਰੇ ਫਲੈਟਸ ਹੈਗੇ ਨੇਗੇ। ਨਾਲ ਹੀ ਜੇ ਕਹੋ ਤਾਂ ਹਰਿਆਣਾ ਭਾਜਪਾ ਦਾ ਦਫ਼ਤਰ ਵੀ ਹੈਗਾ ਜਿੱਥੇ ਰਾਣਾ ਗੁਰਜੀਤ ਹੋਰਾਂ ਦੀ ਕੋਠੀ ਹੈ, ਤੇ ਬਿਲਕੁਲ ਨਾਲ ਲੱਗਦੀ ਕੰਧ ਹੈ ਜਿਹੜੀ ਉਹ ਬੀਜੇਪੀ ਹਰਿਆਣਾ ਦੇ ਆਪਦੇ ਦਫ਼ਤਰ ਦੀ, ਵਿਧਾਇਕ ਦਲ ਦੇ ਦਫ਼ਤਰ ਦੀ ਹੈਗੀ, ਜਿੱਥੇ ਐਮਐਲਏਜ਼ ਵਗੈਰਾ ਉਰੇ ਬਹਿੰਦੇ ਨੇ ਜਾਂ ਮਿਨਿਸਟਰ ਆਉਂਦੇ ਨੇ, ਸੀਐਮ ਖੁਦ ਆਉਂਦੇ ਨੇ ਉਰੇ। ਤਾਂ ਕਹਿ ਸਕਦੇ ਹਾਂ ਵੀ ਰਾਣਾ ਗੁਰਜੀਤ ਨੂੰ ਲੈ ਕੇ ਜਿਵੇਂ ਅਕਸਰ ਤੌਰ ਤੇ ਦੇਖਦੇ ਹਾਂ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦਾ ਜਿਸ ਤਰ੍ਹਾਂ ਦਾ ਸੁਭਾਅ ਹੈ ਜਾਂ ਕਹਿ ਦਈਏ ਜੋ ਐਟੀਟਿਊਡ ਉਹਨਾਂ ਦਾ ਰਹਿੰਦਾ ਆਪਦੀ ਪਾਰਟੀ ਨੂੰ ਲੈ ਕੇ ਵੀ, ਤਾਂ ਜ਼ਰੂਰ ਕਿਤੇ ਨਾ ਕਿਤੇ ਸੁਰਖੀਆਂ ਦੇ ਵਿੱਚ ਉਹ ਰਹਿੰਦੇ ਨੇ ਜੀ।
ਸੁਮਿਤ, ਜਿਹੜੀ ਟੀਮਾਂ ਰੇਡ ਕਰਨ ਦੇ ਲਈ ਪੁੱਜੀਆਂ, ਅੱਜ ਸਵੇਰੇ ਕਿੰਨੇ ਕੁ ਵਜੇ ਟੀਮਾਂ ਇਹ ਰੇਡ ਕਰਨ ਦੇ ਲਈ ਪਹੁੰਚ ਗਈਆਂ ਸੀ?
ਦੇਖੋ, ਸਾਡੇ ਕੋਲ ਜਿਹੜੀ ਜਾਣਕਾਰੀ ਆਈ ਇਹ ਤਕਰੀਬਨ ਅੱਠ ਵਜੇ ਦੇ ਸਾਢੇ ਸੱਤ ਅੱਠ ਵਜੇ ਦੇ ਕਰੀਬ ਆਈ ਹੈ, ਤੇ ਉਦੋਂ ਪਹਿਲਾਂ ਜੇ ਕਹੀਏ ਕਿ ਤਕਰੀਬਨ ਸਾਢੇ ਪੰਜ ਤੋਂ ਛੇ ਵਜੇ ਦੇ ਕਰੀਬ ਇਹ ਜਿਹੜੀਆਂ ਟੀਮਾਂ ਨੇਗੀਆਂ ਰੇਡ ਕਰਨ ਵਾਸਤੇ ਪਹੁੰਚੀਆਂ ਸੀ, ਕਿਉਂਕਿ ਏਜੰਸੀ ਦੇ ਦਾ ਹਰ ਵਾਰੀ ਅਸੀਂ ਦੇਖਦੇ ਹਾਂ ਵੀ ਰੇਡ ਕਰਨ ਦਾ ਜਿਹੜਾ ਤਰੀਕਾ ਉਹ ਇਹ ਹੁੰਦਾ ਵੀ ਬਿਲਕੁਲ ਤੜਕ ਸਵੇਰ ਤੁਸੀਂ ਜਾ ਕੇ ਜਦੋਂ ਬੰਦੇ ਹਜੇ ਕਈ ਵਾਰ ਤਾਂ ਇਹ ਵੀ ਦੇਖਿਆ ਵੀ ਜਿਵੇਂ ਕਿਸੇ ਇੱਕ ਆਈਏਐਸ ਦੇ ਦੇਖਿਆ ਸੀ ਵੀ ਉੱਠੇ ਵੀ ਨਹੀਂ ਸੀਗੇ, ਆਪ ਜਾ ਕੇ ਉਹਨਾਂ ਨੇ ਉਠਾਇਆ ਸੀਗਾ। ਤਾਂ ਤੜਕ ਸਵੇਰ ਅੱਜ ਇਹ ਰੇਡ ਹੋਈ ਹੈ, ਸਾਢੇ ਪੰਜ ਛੇ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਵੀ ਜਿਹੜੀਆਂ ਟੀਮਾਂ ਨੇ ਉਹ ਪਹੁੰਚ ਗਈਆਂ ਸੀਗੀਆਂ। ਉਦੋਂ ਬਾਅਦ ਸਾਢੇ ਕੁ ਸੱਤ ਤੱਕ ਸਾਡੇ ਕੋਲ ਇਹ ਜਾਣਕਾਰੀ ਪਹੁੰਚੀ, ਸਾਢੇ ਸੱਤ ਅੱਠ ਵਜੇ ਦੇ ਵਿੱਚ। ਤੇ ਹਾਲਾਂਕਿ ਕਨਫਰਮੇਸ਼ਨ ਹਜੇ ਤੱਕ ਇਸ ਚੀਜ਼ ਦੀ ਨਹੀਂ ਹੋਈ, ਕਿਉਂਕਿ ਏਜੰਸੀਜ਼ ਨੇ ਜਿਹੜੀਆਂ ਓਨਾ ਚਿਰ ਐਕਸਪੋਜ਼ ਨਹੀਂ ਕਰਦੀਆਂ, ਡਿਸਕਲੋਜ਼ ਨਹੀਂ ਕਰਦੀਆਂ ਕਿ ਕੌਣ ਲੋਕ ਨੇਗੇ। ਪਰ ਨਾਲ ਜਿਵੇਂ ਗੱਡੀਆਂ ਉਹਨਾਂ ਦੀਆਂ ਜਿਹੜੀਆਂ ਦੋ ਤੋਂ ਤਿੰਨ ਗੱਡੀਆਂ ਨੇ ਜਿਹੜੀਆਂ ਦੇ ਵਿੱਚ ਸਵੇਰੇ ਆਈਆਂ ਨੇਗੀਆਂ। ਉਹੀ ਹਰ ਵਾਰ ਦੀ ਤਰ੍ਹਾਂ ਜੇ ਕਹੀਏ ਆਮ ਤੌਰ ਤੇ ਟੈਕਸੀ ਗੱਡੀਆਂ ਹਾਇਰ ਕਰੀਆਂ ਜਾਂਦੀਆਂ ਨੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਪਹਿਲਾਂ ਵੀ ਕੌਣ ਕਿੱਥੇ ਜਾ ਰਿਹਾ ਹੈਗਾ। ਤਾਂ ਇਹ ਕਹਿ ਸਕਦੇ ਹਾਂ ਵੀ ਹੁਣ ਤੋਂ ਕੁਝ ਸਮੇਂ ਤੋਂ ਬਾਅਦ ਥੋੜਾ ਜਿਹਾ ਇੰਤਜ਼ਾਰ ਹੋਰ ਕਰਨਾ ਪਊਗਾ, ਉਦੋਂ ਬਾਅਦ ਕਲੀਅਰ ਹੋ ਜਾਊਗਾ ਕਿ ਆਖਰ ਐਕਚੁਅਲ ਦੇ ਵਿੱਚ ਕਿਹੜੀ ਜਿਹੜੀਆਂ ਟੀਮਾਂ ਨੇ ਉਹਨਾਂ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ।
ਸੁਮਿਤ, ਜਿਸ ਵੇਲੇ ਰੇਡ ਕੀਤੀ ਗਈ ਰਾਣਾ ਗੁਰਜੀਤ ਘਰ ਵਿੱਚ ਹੀ ਸੀ, ਕੀ ਹਾਲੇ ਵੀ ਉਸੇ ਕੋਠੀ ਦੇ ਵਿੱਚ ਮੌਜੂਦ ਨੇ ਜਾਂ ਉਹ ਇਸ ਕੋਠੀ ਵਿੱਚ ਮੌਜੂਦ ਨਹੀਂ?
ਦੇਖੋ, ਜਦੋਂ ਜੇ ਕਹੀਏ ਕਿ ਹਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਵੀ ਉਹ ਕੋਠੀ ਕਿਹੜੀ ਚ ਨੇ, ਕਿਉਂਕਿ ਆਮ ਤੌਰ ਤੇ ਜਿਹੜਾ ਦੇਖਦੇ ਆ ਵੀ ਇਹ ਜਿਹੜਾ ਫਲੈਟ ਹੈ ਸਰਕਾਰੀ ਹੈ, ਇੱਥੇ ਉਹ ਆਪਦਾ ਜਿਹੜਾ ਕੰਮਕਾਜ, ਕਿਉਂਕਿ ਐਮਐਲਏ ਨੇਗੇ ਤਾਂ ਆਪਦਾ ਜਿਹੜਾ ਕੰਮਕਾਜ ਹੈ ਉਹ ਐਜ਼ ਏ ਆਫਿਸ ਇਹਨੂੰ ਜ਼ਿਆਦਾ ਯੂਜ਼ ਕਰਦੇ ਨੇ। ਰਹਿੰਦੇ ਉਹ ਆਪਦੇ ਸੈਕਟਰ ਚਾਰ ਵਾਲੀ ਕੋਠੀ ਦੇ ਵਿੱਚ ਹੈਗੇ ਨੇਗੇ। ਹੁਣ ਕਪੂਰਥਲਾ, ਕਿਉਂਕਿ ਜਦੋਂ ਆਪਦੇ ਖੇਤਰ 'ਚ ਜਾਂਦੇ ਨੇ ਤਾਂ ਉਹ ਕਪੂਰਥਲਾ ਵੀ ਹੁੰਦੇ ਨੇ। ਵੈਸੇ ਕੱਲ ਕਿਉਂਕਿ ਸ਼ਾਮ ਨੂੰ ਰਾਜਪਾਲ ਨੂੰ ਮਿਲ ਕੇ ਗਏ ਨੇਗੇ, ਜਿਹੜਾ ਕਾਂਗਰਸ ਦਾ ਵਫਦ ਮਿਲ ਕੇ ਗਿਆ ਸੀ ਚ ਪ੍ਰਗਟ ਸਿੰਘ, ਲਾਡੀ ਸ਼ੇਰੋਵਾਲੀਆ, ਰਾਣਾ ਗੁਰਜੀਤ, ਸੁਖਿੰਦਰ ਕੋਟਲੀ, ਇਹ ਤਮਾਮ ਜਦੋਂ ਮਿਲ ਕੇ ਗਏ ਨੇ ਤਾਂ ਉਹ ਕੱਲ ਸ਼ਾਮੀ ਉਰੇ ਸੀਗੇ, ਤਾਂ ਹੋ ਸਕਦਾ ਮੋਸਟਲੀ ਉਹ ਸੈਕਟਰ ਚਾਰ ਵਾਲੀ ਕੋਠੀ ਦੇ ਵਿੱਚ ਮੌਜੂਦ ਹੋਣ। ਪਰ ਜਦੋਂ ਰੇਡ ਦਾ ਸਿਲਸਿਲਾ ਹੁੰਦਾ ਉਹਦੇ ਚ ਮਾਇਨੇ ਇਹ ਨਹੀਂ ਹੁੰਦਾ ਵੀ ਕੌਣ ਕਿੱਥੇ ਹੈ, ਇਹ ਹੁੰਦਾ ਵੀ ਜਿਹੜਾ ਰਿਕਾਰਡ ਦੇਖਣਾ ਜਾਂ ਕੋਈ ਦਸਤਾਵੇਜ਼ ਜਾਂ ਸਰਚ ਕਰਨੀ ਹੈਗੀ, ਉਹ ਤਮਾਮ ਸਾਰੀਆਂ ਜਗ੍ਹਾ ਤੇ ਇੱਕੋ ਲਖਤ ਇਕੱਠੀਆਂ ਹੁੰਦੀਆਂ ਨੇਗੀਆਂ ਤਾਂ ਕਿ ਹਰ ਇੱਕ ਜਗ੍ਹਾ ਦੇ ਉੱਤੇ ਹੈ ਜਿਹੜੀ ਨਿਗਾਹ ਬਣੀ ਰਹੇ, ਹਰ ਇੱਕ ਜਗ੍ਹਾ ਦੇ ਉੱਤੇ ਸਰਚ ਹੋਵੇ ਵੀ ਕਿੱਥੋਂ ਕੋਈ ਵੀ ਪੇਪਰ ਜਾਂ ਕੋਈ ਕਾਗਜ਼ਾਤ ਜੋ ਲੱਭਣ ਦੀ ਕੋਸ਼ਿਸ਼ ਏਜੰਸੀਆਂ ਕਰਦੀਆਂ ਨੇਗੀਆਂ ਉਹ ਆਖਰ ਕੀਤੀ ਜਾ ਸਕੇ।
ਜੀ ਸੁਮਿਤ, ਤੁਸੀਂ ਲਗਾਤਾਰ ਇਸ ਖਬਰ ਦੇ ਉੱਤੇ ਨਜ਼ਰ ਬਣਾ ਕੇ ਰੱਖਿਓ, ਤੁਹਾਡੇ ਕੋਲ ਅਸੀਂ ਅਪਡੇਟ ਜੋ ਹੈ ਉਹ ਲੈਂਦੇ ਰਵਾਂਗੇ। ਤਾਂ ਦੱਸ ਦਈਏ ਕਿ ਰਾਣਾ ਗੁਰਜੀਤ ਦੀ ਰਿਹਾਇਸ਼ ਦੇ ਉੱਤੇ ਰੇਡ ਹੋਈ ਹੈ, ਹਾਲਾਂਕਿ ਇਹ ਸਾਫ਼ ਨਹੀਂ ਹੋਇਆ ਹਾਲੇ ਕਿ ਇਹ ਸੀਬੀਆਈ ਦੀ ਰੇਡ ਹੈ, ਇਨਕਮ ਟੈਕਸ ਦੀ ਹੈ ਜਾਂ ਇਹ ਈਡੀ ਦੀ ਰੇਡ ਹੈ। ਤਾਂ ਇਸ ਰੇਡ ਨੂੰ ਲੈ ਕੇ ਹਾਲੇ ਤੱਕ ਸਥਿਤੀ ਸਪਸ਼ਟ ਨਹੀਂ ਹੈ, ਪਰ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਅੰਦਰ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਤਾਂ ਇਸ ਜਾਂਚ ਟੀਮਾਂ ਜਿਹੜੀਆਂ ਨੇ ਇੱਥੇ ਸਵੇਰ ਵੇਲੇ ਪਹੁੰਚ ਗਈਆਂ ਸੀ, ਪਰ ਹਾਲੇ ਤੱਕ ਟੀਮਾਂ ਦੇ ਵੱਲੋਂ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਕਿਹੜੇ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਜਾ ਰਹੀ। ਪਰ ਸੂਤਰਾਂ ਮੁਤਾਬਕ ਕਿ ਸੈੱਲ ਕੰਪਨੀਆਂ ਦੇ ਮਾਮਲੇ ਦੇ ਵਿੱਚ ਇਹ ਰੇਡ ਜੋ ਹੈ ਉਹ ਹੋ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਸੇਬੀ ਤੋਂ ਵੀ ਝਟਕਾ ਜੋ ਹੈ ਉਹ ਰਾਣਾ ਗੁਰਜੀਤ ਨੂੰ ਜੋ ਉਹ ਲੱਗ ਲੱਗਿਆ ਸੀ। ਤਾਂ ਉੱਘੇ ਕਾਰੋਬਾਰੀ ਵੀ ਨੇ ਰਾਣਾ ਗੁਰਜੀਤ ਤੇ ਤਰੇਹਠ ਕਰੋੜ ਰੁਪਏ ਦਾ ਉਹਨਾਂ ਨੂੰ ਜੁਰਮਾਨਾ ਵੀ ਹੋਇਆ ਸੀ। ਕਪੂਰਥਲਾ ਦੇ ਸਿਆਸੀ ਰਸੂਖਦਾਰ ਨੇ ਰਾਣਾ ਗੁਰਜੀਤ, ਉਹਨਾਂ ਦਾ ਪਰਿਵਾਰ ਜੋ ਹੈ ਚੰਗੀ ਕਾਰੋਬਾਰ ਦੇ ਵਿੱਚ ਪਕੜ ਜੋ ਹੈ ਉਹ ਰੱਖਦਾ। ਤਾਂ ਰਾਣਾ ਸ਼ੂਗਰ ਲਿਮਟਿਡ ਦੇ ਨਿਰਦੇਸ਼ਕ ਸਮੇਤ ਚੌਦਾਂ ਦੇ ਉੱਤੇ ਬੈਨ ਵੀ ਉਸ ਵੇਲੇ ਲਾਇਆ ਗਿਆ ਸੀ। ਤਾਂ ਕਾਰੋਬਾਰੀ ਉੱਘੇ ਨੇ, ਪਰ ਇਹ ਰੇਡ ਕਿਹੜੇ ਸਬੰਧ ਦੇ ਵਿੱਚ ਕੀਤੀ ਗਈ ਹੈ, ਸੀਬੀਆਈ ਦੀ ਹੈ, ਇਨਕਮ ਟੈਕਸ ਦੀ ਹੈ ਜਾਂ ਈਡੀ ਦੀ ਹੈ, ਕਿਹੜੀ ਏਜੰਸੀ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ, ਹਾਲੇ ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਫਿਲਹਾਲ ਉਹ ਸਾਹਮਣੇ ਨਹੀਂ ਆ ਸਕੀ। ਤਾਂ ਬਜਟ ਸੈਸ਼ਨ ਦਾ ਅੱਜ ਪੰਜਵਾਂ ਦਿਨ ਹੈ। ਬਜਟ ਦੋ ਹਜ਼ਾਰ ਪੱਚੀ ਛੱਬੀ ਦੇ ਉੱਤੇ ਆਮ ਚਰਚਾ।